ਹੁਣ ਵਧਣਗੀਆਂ ਮਨਪ੍ਰੀਤ ਸਿੰਘ ਬਾਦਲ ਦੀਆਂ ਪਰੇਸ਼ਾਨੀਆਂ, ਕਿਉਂਕਿ ਵਿਜੀਲੈਂਸ ਦੇ ਹੱਥ ਲੱਗ ਚੁੱਕੇ ਨੇ ਕਈ ਸਬੂਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਬੀਜੇਪੀ ਦੇ ਆਗੂ ਮਨਪ੍ਰੀਤ ਸਿੰਘ ਬਾਦਲ, ਜਿਹੜੇ ਕਿ ਇਸ ਵੇਲੇ ਵਿਜੀਲੈਂਸ ਦੀ ਰਡਾਰ ਤੇ ਨੇ, ਜਿਨ੍ਹਾਂ ਨੂੰ ਸੰਮਣ ਭੇਜੇ ਗਏ ਨੇ ਤੇ ਪੇਸ਼ੀ ਵੀ ਵਿਜੀਲੈਂਸ ਦਫ਼ਤਰ ਦੇ ਵਿੱਚ ਉਹਨਾਂ ਦੀ ਹੋਈ ਹੈ। ਤੇ ਹੁਣ ਇਸੇ ਮਾਮਲੇ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਵਿਜੀਲੈਂਸ ਦੇ ਹੱਥ ਕਈ ਸਬੂਤ ਲੱਗ ਚੁੱਕੇ ਨੇ ManpreetBadal ਦੇ ਖਿਲਾਫ, ਜਿੱਥੇ ਕਿਹਾ ਜਾ ਰਿਹਾ ਸੀ ਕਿ ManpreetBadal ਹੁਣਾਂ ਦੇ ਵੱਲੋਂ ਆਪਣੇ ਕਾਰਜਕਾਲ ਦੇ ਵਿੱਚ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ ਸੀ। ਉਹਨਾਂ ਨੇ ਪਲਾਟ ਜਿਹੜਾ ਹੈ ਉਹ ਘੱਟ ਪੈਸਿਆਂ ਦੇ ਵਿੱਚ ਖਰੀਦਿਆ ਸੀ ਤੇ ਤਕਰੀਬਨ ਚੌਦਾਂ ਲੱਖ ਰੁਪਏ ਤੱਕ ਦਾ ਚੂਨਾ ਜਿਹੜਾ ਹੈ ਉਹ ਲਗਾਇਆ ਗਿਆ ਸਰਕਾਰੀ ਖਜ਼ਾਨੇ ਨੂੰ। ਤੇ ਜਿੱਥੇ ਦੱਸਿਆ ਗਿਆ ਕਿ ਵਿਜੀਲੈਂਸ ਦੇ ਵੱਲੋਂ ਸੰਮਣ ਭੇਜੇ ਗਏ ਸੀ, ਪੇਸ਼ੀ ਵੀ ਹੋਈ ਹੈ ManpreetBadal ਦੀ। ਤੇ ਹੁਣ ਉਸੇ ਖਬਰ ਤੇ ਇੱਕ ਵੱਡੀ ਰਿਪੋਰਟ ਹੈ ਕਿ ਵਿਜੀਲੈਂਸ ਦੇ ਹੱਥ ਕਈ ਸਬੂਤ ਲੱਗੇ ਨੇ, ਜਿਸ ਤੋਂ ਸਾਫ਼-ਸਾਫ਼ ਇਹ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਸ ਤਰੀਕੇ ManpreetBadal ਹੁਣਾਂ ਦੇ ਵੱਲੋਂ ਘੱਟ ਪੈਸਿਆਂ ਦੇ ਵਿੱਚ ਜ਼ਮੀਨ ਖਰੀਦੀ ਗਈ, ਸੋਲਾਂ ਹਜ਼ਾਰ ਇੱਕ ਗੱਜ ਦੀ ਰਕਮ ਦਿੱਤੀ ਗਈ ਹੈ ਤੇ ਤਕਰੀਬਨ ਚੌਦਾਂ ਲੱਖ ਦਾ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ, ਇਹ ਖਬਰਾਂ ਸਾਹਮਣੇ ਆਈਆਂ। ਤੇ ਹੁਣ ਪੂਰੀ ਰਿਪੋਰਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਿਲੀ ਜਾਣਕਾਰੀ ਦੇ ਮੁਤਾਬਿਕ ManpreetBadal ਦੇ ਵੱਲੋਂ ਪਲਾਟ ਦੀ ਰਜਿਸਟਰੀ ਜਿੱਥੇ ਸੋਲਾਂ ਹਜ਼ਾਰ ਰੁਪਏ ਪ੍ਰਤੀ ਗੱਜ ਦੇ ਹਿਸਾਬ ਦੇ ਨਾਲ ਕਰਵਾਈ ਗਈ, ਜਦਕਿ ਬੀਡੀਏ ਨੇ ਇਸ ਪਲਾਟ ਦੀ ਬੋਲੀ ਪੱਚੀ ਹਜ਼ਾਰ ਤਿੰਨ ਸੌ ਇਕਹੱਤਰ ਰੁਪਏ ਦੇ ਹਿਸਾਬ ਦੇ ਨਾਲ ਤੋੜੀ ਸੀ। ਇਸ ਹਿਸਾਬ ਦੇ ਨਾਲ ਪਲਾਟ ਦੀ ਰਜਿਸਟਰੀ ਦੇ ਵਿੱਚ ਤਕਰੀਬਨ ਚੌਦਾਂ ਲੱਖ ਰੁਪਏ ਦੀ ਟੈਕਸ ਚੋਰੀ ਹੋਈ ਹੈ ਤੇ ਦੂਸਰੇ ਪਾਸੇ ਆਮਦਨ ਟੈਕਸ ਵੀ ਚੋਰੀ ਹੋਈ ਹੈ। ਵਿਜੀਲੈਂਸ ਜਾਂਚ ਦੇ ਵਿੱਚ ਇਸ ਗੱਲ ਦਾ ਪਤਾ ਲੱਗਾ ਹੈ ਕਿ ਜਦੋਂ ਪਲਾਂਟਾਂ ਦੀ ਈ ਨਿਲਾਮੀ ਸ਼ੁਰੂ ਕੀਤੀ ਗਈ ਸੀ ਤੇ ਉਸ ਵੇਲੇ ਪੋਰਟਲ ਤੇ ਜਿਹੜੇ ਨਕਸ਼ੇ ਅਪਲੋਡ ਕੀਤੇ ਗਏ ਸੀ ਉਸ ਦੇ ਵਿੱਚ ਪਲਾਟ ਦੇ ਨੰਬਰਾਂ ਬਾਰੇ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ, ਜਿਸ ਕਾਰਨ ਕੋਈ ਵੀ ਪਲਾਟ ਲੈਣ ਦੇ ਲਈ ਅਪਲਾਈ ਨਹੀਂ ਸੀ ਕਰ ਸਕਿਆ। ਨਿਲਾਮੀ ਦੇ ਲਈ ਪੋਰਟਲ ਸਤਾਰਾਂ ਸਤੰਬਰ ਤੋਂ ਸਤਾਈ ਸਤੰਬਰ ਯਾਨੀ ਕਿ ਦਸ ਦਿਨਾਂ ਦੇ ਲਈ ਖੁੱਲ੍ਹਾ ਰੱਖਿਆ ਗਿਆ ਸੀ। ਨਕਸ਼ੇ ਤੇ ਪਲਾਟ ਨੰਬਰ ਸਪਸ਼ਟ ਨਹੀਂ ਸਨ, ਜਿਸ ਕਾਰਨ ਨੌਂ ਦਿਨਾਂ ਤੱਕ ਕੋਈ ਵੀ ਅਪਲਾਈ ਨਾ ਕਰ ਸਕਿਆ। ਦਸਵੇਂ ਦਿਨ ਇੱਕ ਹੀ ਲੈਪਟਾਪ ਤੋਂ ਇਹਨਾਂ ਪਲਾਟਾਂ ਦੇ ਲਈ ਅਪਲਾਈ ਕੀਤਾ ਗਿਆ ਸੀ। ਤੇ ਹੁਣ ਸਬੂਤ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਦੇ ਹੱਥ ਲੱਗ ਚੁੱਕੇ ਨੇ ਤੇ ਮਨਪ੍ਰੀਤ ਸਿੰਘ ਬਾਦਲ ਦੀਆਂ ਹੁਣ ਪਰੇਸ਼ਾਨੀਆਂ ਵੱਧਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ। ਹਾਲਾਂਕਿ ManpreetBadal ਹੁਣਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਜਿੰਨਾ ਜ਼ੋਰ ਲਗਾ ਸਕਦੀ ਹੈ ਲਗਾ ਲਵੇ, ਮੈਂ ਇਮਾਨਦਾਰ ਹਾਂ। ਕਈ ਗੱਲਾਂ ਉਹਨਾਂ ਦੇ ਵੱਲੋਂ ਸਰਕਾਰ ਦੇ ਵਿਰੋਧ 'ਚ ਵੀ ਕੀਤੀਆਂ ਗਈਆਂ ਸੀ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਹੁਣ ਇਹੀ ਖਬਰ ਸਾਹਮਣੇ ਆਈ ਹੈ ਕਿ ਵਿਜੀਲੈਂਸ ਦੇ ਹੱਥ ਸਬੂਤ ਲੱਗੇ ਨੇ, ਜਿਹੜੇ ਕਿ ਹੁਣ ਪਰੇਸ਼ਾਨੀਆਂ ਵਧਾਉਣਗੇ ManpreetBadal ਦੀਆਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ।
ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.